ਦੋਸ਼ ਲਗਾਏ ਆਮ ਆਦਮੀ ਪਾਰਟੀ ਤੇ, ਕਹਿੰਦੇ ਸਰਕਾਰੀ ਮਸ਼ੀਨਰੀ ਦੁਰਵਰਤੋਂ ਹੋ ਰਹੀ ਹੈ।
ਬਿਲਕੁਲ ਹੋ ਰਿਹਾ ਸਾਹਿਬ, ਬਿਲਕੁਲ ਹੋ ਰਿਹਾ, ਧੱਕਾ ਹੋ ਰਿਹਾ। ਵਰਕਰਾਂ ਦੇ ਘਰ ਪੁਲਿਸ ਦੀਆਂ ਰੇਡਾਂ ਹੁੰਦੀਆਂ ਸਿਰਫ ਡਰਾਉਣ ਨੂੰ। ਕਾਂਗਰਸ ਪਾਰਟੀ ਵਾਲੇ ਸਾਰੇ ਕ੍ਰਿਮੀਨਲ ਬੰਦੇ ਨੇ ਤੇ ਆਮ ਆਦਮੀ ਪਾਰਟੀ ਵਾਲੇ ਸਾਰੇ ਸੱਚੇ ਸੁੱਚੇ ਸਾਧ ਨੇ। ਕਿਸੇ ਦੇ ਇੱਕ ਦੇ ਘਰ ਵੀ ਰੇਡ ਹੋਈ ਹੋਵੇ ਤਾਂ ਸਾਨੂੰ ਦਬਾਇਆ ਨਹੀਂ ਜਾ ਸਕਦਾ। ਤੇ ਅੱਜ ਲੋੜ ਹੈ ਲੋਕਾਂ ਨੂੰ ਵੀ ਕਿਸ ਤਰੀਕੇ ਆਉਣ ਵਾਲੇ ਟਾਈਮ 'ਚ ਆਪੋਜੀਸ਼ਨ ਦੀ ਆਵਾਜ਼ ਬੁਲੰਦ ਕਰਨੀ ਹੈ, ਤਾਂ ਕਿ ਇਹ 1.5 ਪੌਣੇ 2 ਸਾਲ ਇਹਨਾਂ ਦੇ ਉੱਤੇ ਚੈੱਕ ਬਣ ਕੇ ਅਸੀਂ ਰਹੀਏ।
ਨਾ ਭਾਰਤ ਭੂਸ਼ਣ ਆਸ਼ੂ ਮੌਜੂਦ ਨੇ। ਸਰ, ਕੁਛ ਹੀ ਸਮਾਂ ਰਹਿ ਗਿਆ, 6 ਵਜੇ ਨੂੰ ਪ੍ਰਚਾਰ ਬੰਦ ਹੋ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ? ਆਖਰੀ ਫੈਸਲਾ ਕੋਣ ਘੜੀ ਆ ਹੁਣ?
ਬਿਲਕੁਲ, ਬਹੁਤ ਅੱਛਾ ਮਾਹੌਲ ਹੈ, ਸਾਰੇ ਵਰਕਰਾਂ 'ਚ ਬਹੁਤ ਉਤਸ਼ਾਹ ਆ ਤੇ 5 ਵਜੇ ਨੂੰ ਖਤਮ ਹੋਣਾ ਤੇ ਸਾਡਾ ਲਾਸਟ ਰੋਡ ਸ਼ੋਅ ਚੱਲਦਾ ਪਿਆ, ਲੋਕਾਂ ਦੇ ਕੋਲੇ ਜਾ ਰਹੇ ਆ। ਅੱਜ ਕੰਪੇਨ ਦਾ ਜਿੱਥੇ ਇੱਥੇ ਐਂਡ ਹੋਏਗਾ, ਫਿਰ ਉਸ ਤੋਂ ਬਾਅਦ ਕੱਲੇ ਕੱਲੇ ਘਰ ਘਰ ਆਪਣੇ ਵਰਕਰਾਂ ਨੂੰ ਮਿਲਾਂਗੇ, ਲਾਸਟ ਦਿਨ ਦੀ ਵੋਟਾਂ ਦੀ ਤਿਆਰੀ ਕਰਾਂਗੇ, ਡਿਊਟੀਆਂ ਲਗਾਵਾਂਗੇ। ਤੇ ਜਿੱਦਾਂ
ਸਰ, ਪ੍ਰਗਟ ਸਿੰਘ ਜੀ ਨੇ ਦੋਸ਼ ਲਗਾਏ ਆਮ ਆਦਮੀ ਪਾਰਟੀ ਤੇ, ਕਹਿੰਦੇ ਸਰਕਾਰੀ ਮਸ਼ੀਨਰੀ ਦੁਰਵਰਤੋਂ ਹੋ ਰਹੀ ਹੈ।
ਬਿਲਕੁਲ ਹੋ ਰਿਹਾ ਸਾਹਿਬ, ਬਿਲਕੁਲ ਹੋ ਰਿਹਾ, ਧੱਕਾ ਹੋ ਰਿਹਾ। ਵਰਕਰਾਂ ਦੇ ਘਰ ਪੁਲਿਸ ਦੀਆਂ ਰੇਡਾਂ ਹੁੰਦੀਆਂ ਸਿਰਫ ਡਰਾਉਣ ਨੂੰ, ਸਿਰਫ ਡਰਾਉਣ ਨੂੰ।
ਹਾਂ ਜੀ।
ਜਾਣ ਕੇ ਪੁਲਿਸ ਅਫਸਰ ਉਹਨਾਂ ਦੇ ਘਰਾਂ 'ਚ ਜਾ ਰਹੇ ਆ ਵੀ ਅਸੀਂ ਤੁਹਾਡੀ ਚੈਕਿੰਗ ਕਰਨੀ ਹੈ। ਕਾਂਗਰਸ ਪਾਰਟੀ ਵਾਲੇ ਸਾਰੇ ਕ੍ਰਿਮੀਨਲ ਬੰਦੇ ਨੇ ਤੇ ਆਮ ਆਦਮੀ ਪਾਰਟੀ ਵਾਲੇ ਸਾਰੇ ਸੱਚੇ ਸੁੱਚੇ ਸਾਧ ਨੇ। ਕਿਸੇ ਦੇ ਇੱਕ ਦੇ ਘਰ ਵੀ ਰੇਡ ਹੋਈ ਹੋਵੇ ਤਾਂ ਕਿਸੇ ਹੋਰ ਪਾਰਟੀ ਦੇ ਨਹੀਂ ਗਏ, ਸਿਰਫ ਤੇ ਸਿਰਫ ਸਾਡੇ ਵਰਕਰਾਂ ਨੂੰ ਡਰਾਉਣ ਵਾਸਤੇ, ਉਹਨਾਂ ਦੇ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਵਾਸਤੇ ਕੀਤਾ ਜਾ ਰਿਹਾ।
ਹਾਂ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ?
ਇਹ ਸਾਹਿਬ ਲੋਕ ਬਗੈਰ ਭੈ ਦੇ ਕੱਲ ਪਰਸੋਂ ਵੋਟ ਨਿਕਲੋ, ਜਿੰਨਾ ਇਹ ਤਸ਼ੱਦਦ ਕਰਨਗੇ ਓਨਾ ਅਸੀਂ ਵੱਧ ਕੇ ਅੱਗੇ ਆਵਾਂਗੇ, ਸਾਨੂੰ ਦਬਾਇਆ ਨਹੀਂ ਜਾ ਸਕਦਾ। ਤੇ ਅੱਜ ਲੋੜ ਹੈ ਲੋਕਾਂ ਨੂੰ ਵੀ ਕਿਸ ਤਰੀਕੇ ਆਉਣ ਵਾਲੇ ਟਾਈਮ 'ਚ ਆਪੋਜੀਸ਼ਨ ਦੀ ਆਵਾਜ਼ ਬੁਲੰਦ ਕਰਨੀ ਹੈ, ਤਾਂ ਕਿ ਇਹ 1.5 ਪੌਣੇ 2 ਸਾਲ ਇਹਨਾਂ ਦੇ ਉੱਤੇ ਚੈੱਕ ਬਣ ਕੇ ਅਸੀਂ ਰਹੀਏ। ਇਹ ਮੌਕਾ ਆ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਵੱਧ ਚੜ੍ਹ ਕੇ ਘਰੋਂ ਨਿਕਲੋ ਔਰ ਵੋਟ ਕਰੋ ਇਸ ਸਰਕਾਰ ਦੇ ਅਗੇਂਸਟ।
ਭਾਰਤ ਭੂਸ਼ਣ ਆਸ਼ੂ ਕਹਿੰਦੇ ਕਿ ਦੁਰਵਰਤੋਂ ਜਿਹੜੀ ਆ ਹੋ ਰਹੀ ਹੈ, ਕਾਂਗਰਸੀਆਂ ਦੇ ਘਰਾਂ ਦੇ ਵਿੱਚ ਉਹ ਰੇਡਾਂ ਹੋ ਰਹੀਆਂ ਨੇ, ਪੁਲਿਸ ਰੇਡ ਕਰ ਰਹੀ ਹੈ। ਇਹ ਦੋਸ਼ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।